ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ, ਉਹ ਲੈ ਕੇ ਆਏ JUTE ਬਰਬਰੀ ਦੇ ਵਿੱਚ ਕੱਟ ਪੀਸ ਲੈ ਕੇ ਆਏ ਹਾਂ ਜੀ, ਤੇ ਆਰੀ ਵਰਕ ਦੇ ਕੱਟ ਪੀਸ ਰਹਿਣਗੇ ਤੇ ਕੱਟ ਪੀਸ ਰਹਿਣਗੇ ਜੀ ਆਰਕੰਡੀ ਦੇ ਵਿੱਚ। ਠੀਕ ਹੈ ਜੀ, ਤਿੰਨ ਤਰ੍ਹਾਂ ਦਾ ਸਟੱਫ ਆਇਆ ਜੀ ਸਾਡੇ ਕੋਲੇ। ਤੇ ਇਸ ਤੋਂ ਇਲਾਵਾ ਤੁਹਾਡੇ ਵਾਸਤੇ ਅਸੀਂ ਲੀਚੀ ਬੀਜ ਦੇ ਸ਼ਰਟ ਪੀਸ ਵੀ ਲੈ ਕੇ ਆਏ, ਉਹ ਵੀ ਦਿਖਾਵਾਂਗੇ ਤੁਹਾਨੂੰ, ਜਿਹੜੇ ਜੈਨੂਅਲ ਜੀ ਪ੍ਰਾਈਸ ਦੇ ਵਿੱਚ ਹੋਣਗੇ। ਤੇ ਅੱਜ ਦੇ ਪੀਸ ਜਿਹੜੇ ਬਹੁਤ ਹੀ ਬਿਲਕੁਲ ਪਿਓਰ ਓਰੀਜਨਲ ਬਰਬਰੀ ਦੇ ਵਿੱਚ ਲੈ ਕੇ ਆਏ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੀਆਂ ਸ਼ਰਟਾਂ ਲੈ ਕੇ ਆਏ ਤੁਹਾਡੇ ਵਾਸਤੇ ਬਰਬਰੀ ਦੇ ਵਿੱਚ। ਚੈੱਕ ਕਰੋ ਜੀ ਬਰਬਰੀ। ਠੀਕ ਹੈ, ਤਮੰਨਾ ਬ੍ਰਾਂਡ ਦੀ ਬਰਬਰੀ ਰਹਿਣੀ ਹੈ ਜੀ ਇਹ। ਦੇਖੋ ਜੀ, ਬਿਲਕੁਲ ਸੌਫਟ ਵਾਲੀ ਬਰਬਰੀ ਹੈ, ਕੋਈ ਚੁਭਣ ਵਾਲੀ ਬਰਬਰੀ ਨਹੀਂ ਹੈ, ਬਿਲਕੁਲ ਸੌਫਟ ਸਟੱਫ ਰਹੂਗਾ ਜੀ ਬਰਬਰੀ ਦਾ। ਦਿਖਾਏ ਤੁਹਾਨੂੰ ਓਪਨ ਕਰਕੇ ਸ਼ਰਟ ਦਾ ਡਿਜ਼ਾਈਨਿੰਗ ਬਹੁਤ ਪਿਆਰੀ ਜੀ। ਕਰੋ ਜੀ, ਨੈਕ ਬਣੀ ਹੋਈ ਹੈ, ਬਹੁਤ ਸੋਹਣੀ ਨੈਕ ਬਣੀ ਹੋਈ ਹੈ ਸ਼ਰਟ ਦੀ। ਸਟੱਫ ਰਹੂਗਾ ਜੀ ਬਰਬਰੀ। ਇਹ ਵਾਲੀਆਂ ਆਉਣਗੀਆਂ ਸਲੀਵਸ, ਦੇਖੋ ਇਹ ਸਾਈਡ ਤੇ ਸਲੀਵਸ ਬਣੀਆਂ ਹੋਈਆਂ। ਬਿਲਕੁਲ ਸੌਫਟ ਵਾਲੀ ਸ਼ਰਟ ਰਹੂਗੀ ਜੀ, ਬਿਲਕੁਲ ਸੌਫਟ ਵਾਲੀ ਰਹਿਣੀ ਆ। ਤੇ ਨੀਚੇ ਤੁਹਾਨੂੰ ਘੇਰਾ ਦਿਖਾਵਾਂਗੇ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਇਹ ਘੇਰੇ ਤੇ ਫਲਾਵਰ ਆਉਣਾ ਜੀ। ਦੇਖੋ ਇਹ ਵਾਲਾ ਘੇਰੇ ਤੇ ਫਲਾਵਰ ਆਊਗਾ, ਬਹੁਤ ਹੀ ਪਿਆਰਾ ਬਲੈਕ ਦੇ ਵਿੱਚ ਹੈ, ਬਰਬਰੀ ਦੀ ਸ਼ਰਟ ਰਹਿਣੀ ਹੈ ਜੀ ਇਹ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਆਊਗੀ ਇਹਦੀ ਬੈਕ, ਇਹ ਬੈਕ ਤੇ ਵੀ ਫਲਾਵਰ ਆਊਗਾ ਜੀ। ਠੀਕ ਹੈ, ਇਹ ਬੈਕ ਤੇ ਫਲਾਵਰ ਆਉਣਾ। ਤੇ ਇਹ ਵਾਲੀਆਂ ਰਹਿਣੀਆਂ ਸੀ ਸਲੀਵਸ, ਇਹ ਵਾਲੀ ਸਲੀਵਸ ਹੈ ਜੀ ਤੇ ਇਹ ਵਾਲੀ ਸਲੀਵਸ ਹੈ। ਠੀਕ ਹੈ ਜੀ, ਬਹੁਤ ਹੀ ਸੌਫਟ ਬਰਬਰੀ ਦੀ ਸ਼ਰਟ ਰਹਿਣੀ ਹੈ, ਬਿਲਕੁਲ ਓਰੀਜਨਲ ਵਾਲੀ ਬਰਬਰੀ ਹੈ, ਬਿਲਕੁਲ ਸੌਫਟ। ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਪੰਜ ਸੌ। ਪੰਜ ਸੌ ਦੀ ਸ਼ਰਟ ਤੁਹਾਨੂੰ ਸ਼ਰਟ ਮਿਲਣ ਵਾਲੀ ਹੈ ਬਰਬਰੀ ਦੀ ਜੀ। ਠੀਕ ਹੈ ਜੀ, ਪੰਜ ਸੌ ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਬਰਬਰੀ ਦੀ, ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨ ਚ ਵਿੱਚ ਰਹਿਣ ਵਾਲੀ ਹੈ। ਨੈਕ ਬਣਿਆ ਹੋਇਆ ਡਿਜੀਟਲ ਪ੍ਰਿੰਟ ਦੀ ਬਰਬਰੀ ਦੀ ਸ਼ਰਟ ਰਹਿਣ ਵਾਲੀ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਢਾਈ ਮੀਟਰ ਦੀ ਕੱਟ ਸ਼ਰਟ ਮਿਲੂਗੀ ਬਰਬਰੀ ਦੀ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਲਿਖਿਆ ਹੋਇਆ ਬਰਬਰੀ, ਤਮੰਨਾ ਬ੍ਰਾਂਡ ਦੀ ਬਰਬਰੀ ਰਹਿਣ ਵਾਲੀ ਹੈ ਜੀ ਇਹ। ਠੀਕ ਹੈ ਜੀ, ਇਹ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਰਹੂਗੀ ਸ਼ਰਟ, ਢਾਈ ਮੀਟਰ ਦੀ ਕੱਟ 'ਚ ਮਿਲਣੀ ਹੈ ਤੁਹਾਨੂੰ ਬਰਬਰੀ ਸ਼ਰਟ। ਤਾਂ ਇਹਦੀ ਜਿਹੜੀ ਪ੍ਰਾਈਸ ਰਹਿਣੀ ਆ ਜੀ, ਇਹ ਰਹਿਣੀ ਆ ਜੀ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਦੇ ਤੁਹਾਨੂੰ ਇਹ ਵਾਲੀ ਸ਼ਰਟ ਪੈਣੀ ਹੈ ਜੀ ਬਰਬਰੀ ਦੀ, ਢਾਈ ਮੀਟਰ ਦੀ ਕੱਟ 'ਚ ਪੈਣੀ ਹੈ ਜੀ। ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਚੈੱਕ ਕਰੋ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਮਿਲੂਗਾ। ਬਰਬਰੀ ਦੀ ਸ਼ਰਟ ਹੈ ਜੀ, ਬਿਲਕੁਲ ਸੌਫਟ ਵਾਲੀ ਬਰਬਰੀ ਆ, ਕੋਈ ਚੁਭਣ ਵਾਲੀ ਨਹੀਂ ਹੈਗੀ। ਸਾਢੇ ਚਾਰ ਸੌ ਦੀ ਤੁਹਾਨੂੰ ਸ਼ਰਟ ਪੈਣੀ ਹੈ ਜੀ, ਤਮੰਨਾ ਬ੍ਰਾਂਡ ਦੀ ਸ਼ਰਟ ਰਹਿਣੀ ਹੈ ਜੀ ਬਰਬਰੀ ਦੀ। ਚੈੱਕ ਕਰੋ ਜੀ। ਠੀਕ ਹੈ ਜੀ, ਤਮੰਨਾ ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ ਬਰਬਰੀ ਦੀ, ਸਾਢੇ ਚਾਰ ਸੌ ਤੁਹਾਨੂੰ ਸ਼ਰਟ ਪੈਣੀ ਹੈ ਜੀ ਬਰਬਰੀ ਦੀ, ਢਾਈ ਮੀਟਰ ਦੀ ਕੱਟ 'ਚ ਮਿਲੂਗੀ। ਇਹ ਲਾਈਟ ਪੈਰਟ ਦੀ ਸ਼ਰਟ ਰਹਿਣ ਵਾਲੀ ਹੈ ਜੀ। ਦੇਖੋ ਜੀ, ਲਾਈਟ ਪੈਰਟ ਦੀ ਸ਼ਰਟ ਰਹੂਗੀ ਜੀ ਇਹ ਬਰਬਰੀ ਦੀ, ਕੱਟ ਪੀਸਾਂ ਦੇ ਵਿੱਚ ਆਈ ਸਾਡੇ ਕੋਲ, ਢਾਈ ਮੀਟਰ ਦੀ ਕੱਟ 'ਚ ਆ ਜੀ ਇਹ। ਤੇ ਇਹਦੀ ਵੀ ਪ੍ਰਾਈਸ ਸਾਢੇ ਚਾਰ ਸੌ ਰਹਿਣ ਵਾਲੀ ਹੈ ਜੀ। ਇਹ ਵਾਲੀ ਸ਼ਰਟ ਦੀ ਪ੍ਰਾਈਸ ਵੀ ਸਾਢੇ ਚਾਰ ਸੌ ਰਹਿਣ ਵਾਲੀ ਹੈ ਜੀ, ਢਾਈ ਮੀਟਰ ਦੀ ਕੱਟ 'ਚ ਸ਼ਰਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲੇ ਪੀਸ ਰਹਿਣਗੇ ਆਰੀ ਵਰਕ ਦੇ ਵਿੱਚ। ਦੇਖੋ ਜੀ, ਇਹ ਆਰੀ ਵਰਕ ਦੇ ਵਿੱਚ ਰਹਿਣੇ ਆ ਪੀਸ, ਚੈੱਕ ਕਰੋ ਜੀ।
ਇਹ ਆਰੀ ਵਰਕ ਦੇ ਵਿੱਚ ਰਹਿਣੇ ਆ। ਇਹ ਨਾਲ ਸੇਮ ਤੁਹਾਨੂੰ ਬਾਟਮ ਮਿਲਣੀ ਆ ਜੀ, ਠੀਕ ਹੈ। ਸੇਮ ਸੈਲਫ ਦੀ, ਉਹੀ ਸੈਲਫ ਇਹਦੇ ਵਿੱਚ ਪ੍ਰਿੰਟ ਬਣਿਆ, ਉਹੀ ਸੈਲਫ ਇਹਦੇ 'ਚ ਬਣਿਆ। ਢਾਈ ਮੀਟਰ ਦੀ ਬਾਟਮ ਹੈ ਜੀ, ਢਾਈ ਮੀਟਰ ਦੀ ਸ਼ਰਟ ਹੈ। ਤੇ ਤੁਹਾਨੂੰ ਇਹ ਵਾਲਾ ਜਿਹੜੀ ਸ਼ਰਟ ਪੈਣੀ ਆ, ਇਹ ਸਾਢੇ ਤਿੰਨ ਸੌ ਦੀ ਸ਼ਰਟ ਪੈਣੀ ਆ ਜੀ, ਢਾਈ ਸੌ ਦੀ ਬਾਟਮ ਪੈਣੀ ਹੈ ਜੀ, ਠੀਕ ਹੈ ਜੀ। ਸਾਢੇ ਤਿੰਨ ਸੌ ਦੀ ਸ਼ਰਟ ਪੈਣ ਵਾਲੀ ਹੈ ਆਰੀ ਵਰਕ ਦੀ ਤੇ ਤਿੰਨ ਸੌ ਢਾਈ ਸੌ ਦੀ ਤੁਹਾਨੂੰ ਬਾਟਮ ਪੈਣੀ ਆ ਜੀ। ਛੇ ਸੌ ਦੇ ਵਿੱਚ ਤੁਹਾਡਾ ਸੂਟ ਬਣ ਜਾਣਾ ਜੀ ਆਰੀ ਵਰਕ ਵਾਲਾ। ਛੇ ਸੌ ਦੇ ਵਿੱਚ ਤੁਹਾਨੂੰ ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਛੇ ਸੌ ਦੇ ਵਿੱਚ ਤੁਹਾਡਾ ਸੂਟ ਰੈਡੀ ਹੋ ਜਾਣਾ। ਇਹ ਵਾਲੀ ਸ਼ਰਟ ਦੇਖੋ ਜੀ, ਆਰਕੰਡੀ ਦੀ ਹੈ। ਤਿੰਨ ਸੌ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ ਆਰਕੰਡੀ ਦੀ, ਠੀਕ ਹੈ ਜੀ। ਆਰਕੰਡੀ ਤੁਹਾਨੂੰ ਤਿੰਨ ਸੌ ਦੀ ਸ਼ਰਟ ਪੈਣ ਵਾਲੀ ਹੈ। ਇਹ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਐਦਾਂ ਸਾਡੇ ਕੋਲ ਚਿਕਨ ਵਰਕ ਦੀ ਬਾਟਮ ਵੀ ਆਈ ਹੋਈ ਹੈ ਜੀ, ਦੁਬਾਰਾ ਲੈ ਕੇ ਆਏ ਆ ਤੁਹਾਡੀ ਡਿਮਾਂਡ ਤੇ, ਨਿਊ ਡਿਜ਼ਾਈਨ ਦੇ ਵਿੱਚ ਬਾਟਮ ਆਈ ਹੈ। ਤਾਂ ਇਹ ਵਾਲੀ ਸ਼ਰਟ ਤੁਸੀਂ ਇਹਦੇ ਨਾਲ ਲੈ ਸਕਦੇ ਹੋ। ਐਦਾਂ ਬਹੁਤ ਸੋਹਣਾ ਸੂਟ ਬਣਨਾ ਤੇ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ ਚਿਕਨ ਵਰਕ ਦਾ। ਦੇਖੋ, ਜੇਕਰ ਤੁਸੀਂ ਚਿਕਨ ਵਰਕ ਦਾ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਇੱਦਾਂ ਚਿਕਨ ਵਰਕ ਦਾ ਨਾਲ ਦੁਪੱਟਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣੀ ਮੈਚਿੰਗ ਹੋਈ ਹੈ ਜੀ ਇਹ ਵਾਲੀ ਪੀਸ ਦੀ, ਠੀਕ ਹੈ ਜੀ। ਇਸ ਤੋਂ ਅੱਗੇ ਸਾਡੇ ਕੋਲੇ ਪੀਸ ਆਊਗਾ ਜੀ ਇਹ ਵਾਲਾ ਆਰੀ ਵਰਕ ਦੇ ਵਿੱਚ। ਦੇਖੋ ਜੀ, ਇਹ ਆਰੀ ਵਰਕ ਦੇ ਵਿੱਚ ਰਹੂਗਾ ਜੀ। ਇਹ ਤੁਹਾਨੂੰ ਸਾਢੇ ਤਿੰਨ ਸੌ ਦੀ ਸ਼ਰਟ ਪੈਣੀ ਹੈ ਜੀ, ਢਾਈ ਮੀਟਰ ਦੀ ਕੱਟ 'ਚ ਰਹਿਣੀ ਹੈ। ਤਮੰਨਾ ਬ੍ਰਾਂਡ ਦੀ ਬਿਲਕੁਲ ਪਿਓਰ ਕਾਟਨ ਦੀ ਸ਼ਰਟ ਰਹਿਣ ਵਾਲੀ ਹੈ। ਤਮੰਨਾ ਬ੍ਰਾਂਡ ਦੀ ਸ਼ਰਟ ਰਹਿਣੀ ਹੈ ਜੀ ਬਿਲਕੁਲ ਪਿਓਰ ਕਾਟਨ ਦੀ। ਇਹ ਵੀ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਲੈ ਸਕਦੇ ਹੋ। ਚਿਕਨ ਵਰਕ ਦਾ ਦੁਪੱਟਾ ਤੁਹਾਨੂੰ ਅਸੀਂ ਦਿਖਾਇਆ ਹੀ ਆ। ਤੇ ਡਿਜ਼ਾਈਨ ਦੇਖੋ ਜੀ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਦੇਖੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਤਾਂ ਤੁਸੀਂ ਨਾਲ ਹੀ ਚਿਕਨ ਵਰਕ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਦੋ ਡਿਜ਼ਾਈਨ ਮਿਲਣਗੇ ਤੁਹਾਨੂੰ ਬਾਟਮਾਂ ਦੇ ਵਿੱਚ। ਇੱਕ ਇਹ ਵਾਲਾ ਡਿਜ਼ਾਈਨ ਦਿਖਾਇਆ ਸੀ ਜੀ, ਇੱਕ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ। ਦੇਖੋ, ਦੋ ਡਿਜ਼ਾਈਨ ਮਿਲਣ ਵਾਲੇ ਤੁਹਾਨੂੰ ਚਿਕਨ ਵਰਕ ਦੀ ਬਾਟਮ ਵਿੱਚ। ਦੇਖੋ ਜੀ, ਇਹ ਵਾਲੇ ਇਹ ਵਾਲਾ ਡਿਜ਼ਾਈਨ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ, ਇਹ ਵੀ ਆਰਕੰਡੀ ਦੀ ਸ਼ਰਟ ਰਹਿਣੀ ਹੈ। ਇਹ ਵੀ ਤੁਸੀਂ ਚਿਕਨ ਵਰਕ ਦੀ ਬਾਟਮ ਨਾਲ ਲੈ ਸਕਦੇ ਹੋ। ਤਿੰਨ ਸੌ ਦੀ ਸ਼ਰਟ ਰਹਿਣੀ ਹੈ ਜੀ ਆਰਕੰਡੀ ਦੀ, ਢਾਈ ਮੀਟਰ ਦੀ ਕੱਟ 'ਚ ਮਿਲੂਗੀ ਤੁਹਾਨੂੰ। ਦੇਖੋ ਜੀ, ਤਿੰਨ ਸੌ ਦੀ ਸ਼ਰਟ ਪੈਣੀ ਹੈ ਢਾਈ ਮੀਟਰ ਦੀ ਕੱਟ 'ਚ ਆਰਕੰਡੀ ਦੀ, ਬਿਲਕੁਲ ਤਮੰਨਾ ਬ੍ਰਾਂਡ ਦੀ ਇਹ ਵੀ ਸ਼ਰਟ ਰਹਿਣੀ ਹੈ ਜੀ। ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਇਹ ਵਾਲਾ ਵੀ ਆਰਕੰਡੀ ਦਾ ਹੀ ਸ਼ਰਟ ਪੀਸ ਰਹਿਣਾ ਤਮੰਨਾ ਬ੍ਰਾਂਡ ਦਾ। ਸਾਰੇ ਪੀਸ ਆਰਕੰਡੀ ਦੇ ਰਹਿਣੇ ਜਿਹੜੇ ਤਮੰਨਾ ਬ੍ਰਾਂਡ ਦੇ ਰਹਿਣੇ ਆ ਜੀ। ਢਾਈ ਮੀਟਰ ਦੀ ਕੱਟ ਹੈ, ਤਾਂ ਤਿੰਨ ਸੌ ਦੀ ਸ਼ਰਟ ਪੈਣੀ ਹੈ ਤੁਹਾਨੂੰ ਜੀ ਆਰਕੰਡੀ ਦੀ। ਨਾਲ ਤੁਸੀਂ ਇਹਦੇ ਨਾਲ ਸੇਮ ਬਾਟਮ ਲੈ ਸਕਦੇ ਹੋ ਇਦਾਂ। ਦੇਖੋ ਜੀ, ਢਾਈ ਸੌ ਦੀ ਤੁਹਾਨੂੰ ਬਾਟਮ ਪੈਣ ਵਾਲੀ ਹੈ। ਸੇਮ ਬਾਟਮ ਲੈ ਸਕਦੇ ਹੋ ਜੀ, ਮੈਚਿੰਗ ਕਰਕੇ ਲੈ ਸਕਦੇ ਹੋ। ਤਮੰਨਾ ਬ੍ਰਾਂਡ ਦੀ ਤੁਹਾਨੂੰ ਬਾਟਮ ਪੈਣ ਵਾਲੀ ਹੈ। ਬਾਟਮ ਆਮ ਅਸੀਂ ਨਹੀਂ ਲਗਾਈ, ਸੇਮ ਤਮੰਨਾ ਬ੍ਰਾਂਡ ਦੀ ਬਾਟਮ ਪੈਣੀ ਹੈ। ਢਾਈ ਸੌ ਦੀ ਤੁਹਾਨੂੰ ਬਾਟਮ ਪੈਣੀ ਹੈ ਜੀ ਤੇ ਤਿੰਨ ਸੌ ਦੀ ਤੁਹਾਨੂੰ ਸ਼ਰਟ ਪੈਣੀ ਹੈ ਜੀ, ਠੀਕ ਹੈ ਜੀ। ਸਾਢੇ ਪੰਜ ਸੌ ਦੇ ਵਿੱਚ ਤੁਹਾਡਾ ਆਰਕੰਡੀ ਦਾ ਸੂਟ ਰੈਡੀ ਹੋ ਜਾਣਾ ਬਣ ਕੇ।
ਚੈੱਕ ਕਰੋ ਜੀ, ਸ਼ਰਟ ਇਹ ਵੀ ਆਰਕੰਡੀ ਦੇ ਵਿੱਚ ਰਹਿਣੀ ਆ, ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਜੀ, ਕੋਈ ਸਕਿਨ ਨਹੀਂ ਆਰ ਪਾਰ ਹੁੰਦੀ ਇਹਦੇ ਵਿੱਚ। ਤੇ ਨਾਲ ਸੇਮ ਤੁਹਾਨੂੰ ਡਿਜ਼ਾਈਨਰ ਜੀ ਬਾਟਮ ਮਿਲਣੀ ਹੈ ਤਮੰਨਾ ਬ੍ਰਾਂਡ ਦੀ। ਠੀਕ ਹੈ ਜੀ, ਜਿਹੜੀ ਸ਼ਰਟ ਰਹਿਣੀ ਆਰਕੰਡੀ ਦੀ ਢਾਈ ਮੀਟਰ ਦੀ ਕੱਟ 'ਚ, ਤੇ ਇਹ ਵਾਲਾ ਰਹਿਣਾ ਜੀ, ਦੇਖ ਸਕਦੇ ਹੋ ਤਮੰਨਾ ਬ੍ਰਾਂਡ ਦੀ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਆਰੀ ਵਰਕ ਦੇ ਵਿੱਚ ਮਿਲੂਗਾ, ਤਮੰਨਾ ਬ੍ਰਾਂਡ ਦਾ, ਢਾਈ ਮੀਟਰ ਦੀ ਕੱਟ 'ਚ ਰਹਿਣਾ। ਇਦਾਂ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਠੀਕ ਹੈ ਜੀ, ਤਿੰਨ ਸਾਢੇ ਤਿੰਨ ਸੌ ਦੀ ਸ਼ਰਟ ਪੀਸ ਮਿਲਣੀ ਹੈ ਜੀ ਆਰੀ ਵਰਕ ਵਾਲੀ ਤੁਹਾਨੂੰ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ, ਡਿਜੀਟਲ ਪ੍ਰਿੰਟ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਸ਼ਰਟ ਪੀਸ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਇਸ ਡਿਸਕ੍ਰਿਪਸ਼ਨ 'ਚ ਅਸੀਂ ਲਿੰਕ ਦਿੱਤਾ ਹੋਇਆ ਜੀ ਇੰਸਟਾ ਦਾ, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਸੀਂ ਸਭ ਤੋਂ ਪਹਿਲਾਂ ਵੀਡੀਓ ਇੰਸਟਾ ਤੇ ਪਾਉਣੇ ਆ, ਇਸ ਤੋਂ ਬਾਅਦ YouTube ਤੇ ਵੀਡੀਓ ਆਉਂਦੀ ਆ, ਉੱਥੇ ਤੁਸੀਂ ਸਾਨੂੰ ਫੋਲੋ ਕਰੋ ਤੇ ਸਾਡੀ ਵੀਡੀਓ ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਅਸੀਂ ਅਸੀਂ ਕੀ ਲੈ ਕੇ ਆ ਰਹੇ ਹਾਂ ਜੀ। ਇੰਸਟਾ ਤੁਹਾਨੂੰ ਫੋਲੋ ਕਰੋ, ਡਿਸਕ੍ਰਿਪਸ਼ਨ 'ਚ ਵੀ ਅਸੀਂ ਲਿੰਕ ਦਿੱਤਾ ਹੋਇਆ ਤੁਹਾਨੂੰ। ਤੇ ਇਹ ਵਾਲੀ ਚੈੱਕ ਕਰੋ ਜੀ, ਇਹ ਵੀ ਆਰੀ ਵਰਕ ਦੀ ਸ਼ਰਟ ਰਹਿਣੀ ਹੈ ਤੇ ਨਾਲ ਲਾਈ ਹੈ ਮੈਚਿੰਗ ਬਾਟਮ ਜੀ। ਠੀਕ ਹੈ ਜੀ, ਸਾਰੀਆਂ ਸ਼ਰਟਾਂ ਤਮੰਨਾ ਬ੍ਰਾਂਡ ਦੀਆਂ ਰਹਿਣੀਆਂ। ਇਹ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਦਾਂ ਦੀ ਬਹੁਤ ਸ਼ਰਟ ਦੀ। ਦੇਖੋ ਜੀ, ਬਹੁਤ ਪਿਆਰੀ ਲੱਗਣੀ ਹੈ, ਚੈੱਕ ਕਰੋ ਜੀ, ਆਫ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋ ਜੀ। ਬਾਟਮ ਦੀ ਪ੍ਰਾਈਸ ਤੁਹਾਨੂੰ ਮਿਲਣੀ ਹੈ ਜੀ ਚਾਰ ਸੌ, ਚਾਰ ਸੌ ਦੇ ਤੁਹਾਨੂੰ ਬਾਟਮ ਪੈਣ ਵਾਲੀ ਹੈ ਜੀ। ਅਗਲਾ ਸ਼ਰਟ ਪੀਸ ਚੈੱਕ ਕਰੋ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਆਰੀ ਵਰਕ ਦੇ ਵਿੱਚ ਰਹੂਗਾ, ਇਹ ਨਾਲ ਮਿਲਣੀ ਹੈ ਤੁਹਾਨੂੰ ਮੈਚਿੰਗ ਬਾਟਮ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ, ਇਹ ਨਾਲ ਮੈਚਿੰਗ ਬਾਟਮ ਮਿਲਣੀ ਹੈ ਜੀ। ਤੁਸੀਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ ਜੀ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ ਆਫ ਵਾਈਟ ਬਾਟਮ ਦੇ ਨਾਲ, ਨਾਲ ਲਗਾ ਲਓ ਚਿਕਨ ਵਰਕ ਦਾ ਦੁਪੱਟਾ ਤੇ ਬਹੁਤ ਸੋਹਣੀ ਲੁੱਕ ਆਣੀ ਹੈ ਸੂਟ ਦੀ। ਦੇਖੋ ਜੀ, ਦੁਪੱਟਾ ਤੁਹਾਨੂੰ ਸਾਢੇ ਤਿੰਨ ਸੌ ਦਾ ਮਿਲਣਾ, ਬਾਟਮ ਤੁਹਾਨੂੰ ਚਾਰ ਸੌ ਦੀ ਮਿਲਣੀ ਚਿਕਨ ਵਰਕ ਦੀ, ਤੇ ਸਾਢੇ ਤਿੰਨ ਸੌ ਦੀ ਤੁਹਾਨੂੰ ਇਹ ਵਾਲੀ ਸ਼ਰਟ ਪੈਣੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਕਲਰ ਹੈ, ਗ੍ਰੇ ਦੇ ਵਿੱਚ ਆਊਗਾ, ਪਿੰਕਿਸ਼ ਦੀ ਕਲਰ ਦੇ ਫਲਾਵਰ ਬਣੇ ਹੋਏ ਆ ਜੀ। ਤੇ ਇਹ ਵਾਲੀ ਰਹੂਗੀ ਨਾਲ ਬਾਟਮ, ਇਹਦੇ ਨਾਲ ਵੀ ਤੁਸੀਂ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ, ਕੱਲਾ ਸ਼ਰਟ ਪੀਸ ਲੈ ਲਓ ਜੀ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਇਹਨਾਂ ਪੀਸਾਂ ਦੀ। ਅਗਲਾ ਪੀਸ ਚੈੱਕ ਕਰੋ ਜੀ, ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਦੀ, ਚੈੱਕ ਕਰੋ ਜੀ। ਇਹ ਨਾਲ ਨਾਲ ਸੇਮ ਬਾਟਮ ਹੈ ਤੇ ਇਹ ਨਾਲ ਰਹੂਗੀ ਸ਼ਰਟ, ਆਰੀ ਵਰਕ ਦੀ ਸ਼ਰਟ ਹੈ, ਸਾਢੇ ਤਿੰਨ ਸੌ ਦੀ ਸ਼ਰਟ ਪੈਣੀ ਹੈ, ਢਾਈ ਮੀਟਰ ਦੀ ਕੱਟ ਰਹਿਣੀ ਹੈ ਜੀ। ਤੇ ਇਹ ਵਾਲਾ ਰਹੂਗਾ ਜੀ ਆਰਕੰਡੀ। ਠੀਕ ਹੈ ਜੀ, ਤਮੰਨਾ ਦੀ ਆਰਕੰਡੀ ਰਹਿਣੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਸਟੱਫ ਬਹੁਤ ਫਾਈਨ ਹੈ ਜੀ, ਕਲਰ ਚੈੱਕ ਕਰੋ, ਬੜਾ ਸੋਹਣਾ ਪੈਰਟ ਜੀ ਸ਼ੇਡ ਦੇ ਵਿੱਚ ਰਹੂਗਾ ਜੀ। ਤੇ ਇਹ ਵਾਲੀ ਨਾਲ ਲੈ ਸਕਦੇ ਹੋ ਮੈਚਿੰਗ ਬਾਟਮ। ਠੀਕ ਹੈ ਜੀ, ਨਾਲ ਮੈਚਿੰਗ ਬਾਟਮ ਮਿਲਣੀ ਹੈ, ਤਿੰਨ ਸੌ ਦੀ ਮਿਲਣੀ ਤੁਹਾਨੂੰ ਸ਼ਰਟ ਆਰਕੰਡੀ ਦੀ। ਬਹੁਤ ਸੋਹਣੇ ਪੀਸਸ ਲੈ ਕੇ ਆਏ ਤੁਹਾਡੇ ਵਾਸਤੇ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਵੀ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਪੀਸ ਰਹਿਣਾ ਮੈਚਿੰਗ ਦੇ ਵਿੱਚ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ ਇਹਨਾਂ ਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਨਾਲ ਤੁਹਾਨੂੰ ਮੈਚਿੰਗ ਦੇ ਵਿੱਚ ਪੈਣ ਵਾਲਾ, ਦੇਖੋ ਜੀ। ਠੀਕ ਹੈ ਜੀ, ਇਹ ਬਾਟਮ ਮਿਲਣੀ ਹੈ ਮੈਚਿੰਗ ਤੇ ਇਹ ਵਾਲੀ ਸ਼ਰਟ ਮਿਲਣੀ ਹੈ ਜੀ।
ਇਹ ਵਾਲੇ ਪੀਸ ਚੈੱਕ ਕਰੋ ਜੀ, ਇਹ ਮੈਚਿੰਗ ਸ਼ਰਟ ਹੈ, ਦੋ ਸੌ ਪਝੱਤਰ ਦੀ ਤੁਹਾਨੂੰ ਸ਼ਰਟ ਪੈਣੀ ਹੈ, ਨਾਲ ਹੀ ਮੈਚਿੰਗ ਤੁਹਾਨੂੰ ਬਾਟਮ ਪੈਣ ਵਾਲੀ ਹੈ ਜੀ। ਇਹ ਵਾਲੇ ਤੁਸੀਂ ਲੈ ਸਕਦੇ ਹੋ ਮੈਚਿੰਗ ਬਾਟਮ। ਠੀਕ ਹੈ ਜੀ, ਇਹ ਵਾਲੀ ਸ਼ਰਟ ਦੇ ਨਾਲ ਵੀ ਇਹਦੀ ਪੂਰੀ ਮੈਚਿੰਗ ਹੈ, ਐਦਾਂ ਵੀ ਤੁਸੀਂ ਬਾਈ ਕਰ ਸਕਦੇ ਹੋ। ਸੇਮ ਮੈਚਿੰਗ ਇਹ ਰਹਿਣ ਵਾਲੀ ਹੈ ਜੀ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਰਹੀ ਹੈ। ਇਹ ਵਾਲੀਆਂ ਤੁਹਾਨੂੰ ਪਊਗਾ ਜੀ ਮਸਲੀਨ, ਇਹ ਤੁਹਾਡੇ ਤੇ ਮਸਲੀਨ ਲੈ ਕੇ ਆਏ ਆ। ਦੇਖੋ ਜੀ, ਇਹ ਜਿਹੜੀ ਕੱਟ ਰਹਿਣੀ ਹੈ ਸਾਢੇ ਤਿੰਨ ਮੀਟਰ ਦੀ ਰਹਿਣੀ ਹੈ, ਵੱਡਾ ਪਣਾ ਜੀ। ਇਹ ਤੁਹਾਨੂੰ ਸਿਰਫ ਪੰਜ ਸੌ ਦਾ ਸੂਟ ਪੈਣ ਵਾਲਾ ਜੀ। ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ ਮਸਲੀਨ ਦਾ ਸੂਟ ਪੈਣਾ ਤੁਹਾਨੂੰ ਸਿਰਫ ਪੰਜ ਸੌ ਦੇ ਵਿੱਚ, ਤਮੰਨਾ ਬ੍ਰਾਂਡ ਦਾ ਵੀ ਮਸਲੀਨ ਸਟਾਫ ਹੈ ਜੀ, ਤਮੰਨਾ ਬ੍ਰਾਂਡ ਆ, ਬਹੁਤ ਹੀ ਸੌਫਟ ਵਾਲਾ ਰਹਿਣ ਵਾਲਾ, ਸਿਰਫ ਪੰਜ ਸੌ ਦਾ ਸੂਟ ਪੈਣ ਵਾਲਾ ਜੀ ਤੁਹਾਨੂੰ ਇਹ। ਚੈੱਕ ਕਰੋ ਜੀ, ਮਸਲੀਨ ਦਾ ਰਹਿਣਾ ਤੁਹਾਨੂੰ ਪੰਜ ਸੌ ਦਾ ਸੂਟ। ਇਹ ਵਾਲੀ ਪੈਣੀ ਤੁਹਾਨੂੰ ਮਸਲੀਨ ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਵਿੱਚ, ਤਮੰਨਾ ਬ੍ਰਾਂਡ ਦੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਮਸਲੀਨ ਦੀ ਸ਼ਰਟ ਰਹਿਣੀ ਹੈ ਜੀ ਇਹ। ਦੇਖੋ ਜੀ, ਇਹ ਵਾਲਾ ਆਊਗਾ ਡਿਜ਼ਾਈਨ ਸ਼ਰਟ ਦਾ ਫਰੰਟ। ਠੀਕ ਹੈ ਜੀ, ਇਹ ਆਊਗੀ ਨਾਲ ਬਾਜ਼ੂ, ਇੱਥੇ ਹਲਕਾ ਜਿਹਾ ਬਾਹਾਂ ਦੇ ਉੱਪਰ ਐਦਾਂ ਥੋੜਾ ਜਿਹਾ ਕੱਟ ਹੈ ਜੀ, ਪਰ ਇਹ ਆਰਾਮ ਨਾਲ ਕਟਿੰਗ 'ਚ ਨਿਕਲਣਾ ਕਿਉਂਕਿ ਸਾਈਡ ਬਾਜ਼ੂ ਦੇ ਰਹੇਗਾ ਜੀ, ਇੱਥੋਂ ਕਟਿੰਗ ਹੋਣੀ ਹੈ ਜੀ ਇਹ ਵਾਲੇ ਪੀਸ ਦੀ। ਠੀਕ ਹੈ ਜੀ, ਇਹ ਵਾਲਾ ਤੁਹਾਨੂੰ ਪੀਸ ਸ਼ਰਟ ਜਿਹੜੀ ਪੈਣੀ ਹੈ ਸਿਰਫ ਤਿੰਨ ਸੌ ਦੀ ਪੈਣੀ ਹੈ ਜੀ ਮਸਲੀਨ ਦੀ। ਠੀਕ ਹੈ ਜੀ, ਕੱਟ ਕਰਕੇ ਤਿੰਨ ਸੌ ਦੀ ਮਸਲੀਨ ਦੀ ਸ਼ਰਟ ਪੈਣ ਵਾਲੀ ਹੈ ਜੀ। ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, ਲਓ ਜੀ, ਇਹ ਵਾ ਵੀ ਇਹ ਵੀ ਸ਼ਰਟ ਤੁਹਾਨੂੰ ਮਸਲੀਨ ਦੀ ਹੈ ਜੀ, ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ ਮਸਲੀਨ ਦੀ। ਠੀਕ ਹੈ ਜੀ, ਇਹ ਨਾਲ ਸਲੀਵਸ ਬਣੀਆਂ ਹੋਈਆਂ। ਇਹ ਤੁਹਾਨੂੰ ਸ਼ਰਟ ਸਿਰਫ ਚਾਰ ਸੌ ਦੀ ਪੈਣੀ ਹੈ ਜੀ, ਮਸਲੀਨ ਦੀ ਸ਼ਰਟ ਪੈਣੀ ਹੈ ਜੀ ਚਾਰ ਸੌ ਦੀ। ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ ਤਮੰਨਾ ਬ੍ਰਾਂਡ ਦੀ। ਇਹ ਵੀ ਮਸਲੀਨ ਦੇ ਪੀਸ ਰਹਿਣ ਵਾਲੇ ਆ, ਚੈੱਕ ਕਰੋ, ਇਹ ਮਸਲੀਨ ਦੇ ਪੀਸ ਰਹਿਣੇ ਆ ਜੀ। ਕੱਟ ਰਹਿਣੀ ਹੈ ਤਿੰਨ ਮੀਟਰ ਦੀ ਕੱਟ ਹੈ, ਡਬਲ ਪਣਾ ਜੀ, ਪੰਜ ਸੌ ਦਾ ਸੂਟ ਪੈਣ ਵਾਲਾ ਜੀ ਤਮੰਨਾ ਬ੍ਰਾਂਡ ਦਾ। ਪਿਓਰ ਕਾਟਨ ਮਸਲੀਨ ਹੈ ਜੀ, ਪੀਸਸ ਮਸਲੀਨ ਦੇ ਰਹਿਣਗੇ। ਇਹ ਵੀ ਮਸਲੀਨ ਦਾ ਪੀਸ ਰਹਿਣਾ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਜੀ ਪ੍ਰਿੰਟ ਵਿੱਚ ਲੈ ਕੇ ਆਏ ਆ। ਤਿੰਨ ਮੀਟਰ ਦੀ ਕੱਟ ਹੈ, ਡਬਲ ਪਣਾ, ਸਾਢੇ ਚਾਰ ਮੀਟਰ ਕੱਪੜਾ ਹੋ ਗਿਆ ਜੀ ਤੇ ਪੰਜ ਸੌ ਦਾ ਪੈਣ ਵਾਲਾ ਜੀ ਪੀਸ ਇਹ ਵਾਲਾ ਤੁਹਾਨੂੰ। ਠੀਕ ਹੈ ਜੀ, ਇਹ ਵੀ ਮਸਲੀਨ ਦਾ ਪੈਣਾ ਜੀ, ਇਹ ਮਸਲੀਨ ਦਾ ਪੀਸ ਰਹਿਣ ਵਾਲਾ, ਚੈੱਕ ਕਰੋ ਜੀ, ਤਮੰਨਾ ਬ੍ਰਾਂਡ ਦੀ ਮਸਲੀਨ ਹੈ, ਕਲਰ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟਿੰਗ ਰਹਿਣ ਵਾਲੀ ਹੈ ਇਹਦੀ। ਤੇ ਤਿੰਨ ਮੀਟਰ ਤਿੰਨ ਮੀਟਰ ਦੀ ਕੱਟ ਹੈ ਜੀ, ਡਬਲ ਪਣਾ ਰਹੂਗਾ ਤੇ ਪੰਜ ਸੌ ਦਾ ਸੂਟ ਪੈਣਾ ਜੀ ਤੁਹਾਨੂੰ ਅੱਜ ਮਸਲੀਨ ਦਾ। ਇਹ ਵਾਲਾ ਆਫਰ ਦੇ ਵਿੱਚ ਲੈ ਕੇ ਆਏ ਜੀ ਵਾਲੇ ਪੀਸ ਤੁਹਾਡੇ ਵਾਸਤੇ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤਮੰਨਾ ਬ੍ਰਾਂਡ ਦੀ ਮਸਲੀਨ ਹੈ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਮਸਲੀਨ ਸੌਫਟ ਵਾਲੀ ਰਹੂਗੀ, ਤਿੰਨ ਮੀਟਰ ਦੀ ਕੱਟ 'ਚ ਰਹੂਗਾ ਜੀ ਇਹ ਪੀਸ, ਡਬਲ ਪਣਾ ਰਹੂਗਾ ਜੀ, ਪੰਜ ਸੌ ਦਾ ਸੂਟ ਪੈਣਾ ਤੁਹਾਨੂੰ ਇਹ।
ਇਹ ਵੀ ਜਿਹੜਾ ਬਲੈਕ ਵਾਲਾ ਮਸਲੀਨ ਚ ਰਹੂਗਾ ਜੀ, ਚੈੱਕ ਕਰੋ ਜੀ, ਮਸਲੀਨ ਦਾ ਪੀਸ ਹੈ, ਤਿੰਨ ਮੀਟਰ ਦੀ ਕੱਟ ਹੈ, ਤਮੰਨਾ ਬ੍ਰਾਂਡ ਹੈ ਜੀ, ਤਮੰਨਾ ਬ੍ਰਾਂਡ ਹੈ ਜੀ ਤੇ ਮਸਲੀਨ ਦਾ ਪੀਸ ਰਹੂਗਾ। ਪ੍ਰਿੰਟ ਦੇਖੋ ਜੀ, ਸਿਰਫ ਪੰਜ ਸੌ ਦਾ ਪੈਣਾ ਤੁਹਾਨੂੰ, ਡਬਲ ਪਣੇ ਦੇ ਵਿੱਚ, ਤਿੰਨ ਮੀਟਰ ਦੀ ਕੱਟ ਵਿੱਚ ਡਬਲ ਪਣਾ ਰਹੂਗਾ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ, ਸਾਡੇ ਕੋਲ ਲੀਚੀ ਪੀਚੀ ਦੇ ਵਿੱਚ ਬਿਲਕੁਲ ਸੌਫਟ ਸਟਾਫ ਦੇ ਵਿੱਚ ਸ਼ਰਟ ਪੀਸ ਆਇਆ ਜੀ, ਡਿਜੀਟਲ ਪ੍ਰਿੰਟ ਦੇ ਵਿੱਚ। ਸ਼ਰਟ ਦੀ ਪ੍ਰਾਈਸ ਸਿਰਫ ਡੇਢ ਸੌ ਰਹੂਗੀ ਜੀ। ਚੈੱਕ ਕਰੋ, ਲਓ ਡਿਜ਼ਾਈਨ ਚੈੱਕ ਕਰੋ ਜੀ, ਤਮੰਨਾ ਬ੍ਰਾਂਡ ਦੀ ਸ਼ਰਟ ਰਹੂਗੀ ਜੀ। ਇਹ ਬਿਲਕੁਲ ਸੌਫਟ ਸਟਾਫ ਹੈ, ਬਿਲਕੁਲ ਸੌਫਟ ਮੁਲਾਇਮ, ਇੰਨਾ ਮੁਲਾਇਮ ਸਟਾਫ ਹੈ ਜੀ, ਦੁਬਾਰਾ ਬਾਈ ਕਰੋ। ਹਾਂਜੀ, ਇਹ ਤਮੰਨਾ ਬ੍ਰਾਂਡ ਦੀ ਸ਼ਰਟ ਰਹਿਣੀ ਹੈ ਜੀ, ਬਹੁਤ ਹੀ ਪਿਆਰੀ ਜੀ, ਲਿਖਿਆ ਹੋਇਆ ਚੈੱਕ ਕਰ ਸਕਦੇ ਹੋ ਤੁਸੀਂ ਤਮੰਨਾ ਬ੍ਰਾਂਡ, ਬਿਲਕੁਲ ਸੌਫਟ ਸ਼ਰਟ ਰਹਿਣੀ ਹੈ ਜੀ, ਮੁਲਾਇਮ। ਤੇ ਅੱਜ ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਡੇਢ ਸੌ। ਚੈੱਕ ਕਰੋ ਜੀ, ਇਹਦੀ ਡੇਢ ਸੌ। ਕਲਰ ਚੈੱਕ ਕਰੀ ਚੱਲੋ ਜੀ। ਇੱਕ ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਠੀਕ ਹੈ ਜੀ, ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗੀ, ਨੀਚੇ ਬਲੈਕ ਦੇ ਵਿੱਚ ਸੀਗੀ। ਪ੍ਰਾਈਸ ਰਹਿਣੀ ਇਹਦੀ ਡੇਢ ਸੌ। ਤਮੰਨਾ ਬ੍ਰਾਂਡ ਦੀ ਬਿਲਕੁਲ ਸ਼ਰਟ ਰਹਿਣੀ ਹੈ, ਸੌਫਟ ਮੁਲਾਇਮ, ਲੀਚੀ ਬੀਚੀ ਚ ਸ਼ਰਟ ਰਹਿਣੀ ਹੈ, ਬਿਲਕੁਲ ਸੌਫਟ ਮੁਲਾਇਮ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ ਸ਼ਰਟਾਂ ਦੇ ਡਿਜ਼ਾਈਨ। ਅੱਜ ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਡੇਢ ਸੌ ਜੀ। ਦੇਖੋ ਜੀ, ਜਲਦੀ ਜਲਦੀ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਕਿਉਂਕਿ ਫਿਰ ਵੀਡੀਓ ਹੋ ਜਾਣੀ ਥੋੜੀ ਜਿਹੀ ਲੰਬੀ। ਠੀਕ ਹੈ ਜੀ, ਚੈੱਕ ਕਰੋ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਇਹ ਘੇਰੇ ਤੇ ਆਊਗਾ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ, ਲੈਂਥ ਵਿਡਥ ਇਹਦੀ ਪੂਰੀ ਹੈ ਜੀ, ਸ਼ਰਟ ਦੀ ਲੈਂਥ ਵਿਡਥ ਪੂਰੀ ਹੈ, ਤਮੰਨਾ ਬ੍ਰਾਂਡ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਤਮੰਨਾ ਬ੍ਰਾਂਡ ਹੈ, ਸਟੈਂਪ ਲੱਗੀ ਤੁਹਾਨੂੰ ਦਿਖਾ ਦਾਂਗੇ ਜੀ ਤਮੰਨਾ ਬ੍ਰਾਂਡ ਦੀ। ਸਾਰੀਆਂ ਸ਼ਰਟਾਂ ਤੇ ਤਮੰਨਾ ਬ੍ਰਾਂਡ ਲਿਖਿਆ ਹੋਇਆ। ਠੀਕ ਹੈ ਜੀ, ਇਹ ਆਉਣੀ ਹੈ ਜੀ ਇਹਦੀ ਬਾਜ਼ੂ। ਅਗਲਾ ਸ਼ਰਟ ਪੀਸ ਦੇਖੋ ਜੀ, ਇਹ ਆਊਗਾ ਜੀ ਸਕਾਈ ਗ੍ਰੇ ਜੇ ਕਲਰ ਦੇ ਵਿੱਚ ਆਉਣਾ। ਤਮੰਨਾ ਬ੍ਰਾਂਡ ਦੇ ਸਾਰੇ ਸ਼ਰਟ ਪੀਸ ਰਹਿਣ ਵਾਲੇ ਆ। ਡਿਜ਼ਾਈਨ ਚੈੱਕ ਕਰੋ ਜੀ, ਲੈਂਥ ਵਿਡਥ ਪੂਰੀ ਹੈ ਜੀ ਇਹਨਾਂ ਸ਼ਰਟਾਂ ਦੀ ਤੇ ਪ੍ਰਾਈਸ ਸਿਰਫ ਰਹਿਣੀ ਅੱਜ ਡੇਢ ਸੌ ਇਹਨਾਂ ਸ਼ਰਟਾਂ ਦੀ। ਠੀਕ ਹੈ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਆ। ਦੇਖੋ ਜੀ, ਇੱਕ ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਮਹਿੰਦੀ ਚ ਆਊਗੀ। ਦੇਖੋ ਜੀ, ਡਿਜ਼ਾਈਨ ਬਿਲਕੁਲ ਸੌਫਟ ਸਟਾਫ ਹੈ, ਮੁਲਾਇਮ। ਠੀਕ ਹੈ ਜੀ, ਦੁਬਾਰਾ ਬਾਈ ਕਰੂੰਗੀ, ਸਾਡੇ ਕੋਲੋਂ ਅੱਜ ਦੇ ਰਹੇ ਆ ਜੀ ਪ੍ਰਾਈਸ ਡੇਢ ਸੌ। ਠੀਕ ਹੈ ਜੀ, ਡੇਢ ਸੌ ਪ੍ਰਾਈਸ ਦੇ ਰਹੇ ਆ ਤੁਹਾਨੂੰ ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹਦਾ ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਸ਼ਰਟ ਦਾ, ਸਿਰਫ ਡੇਢ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ, ਇੱਕ ਪੀਸ ਮੰਗਾਉਂਗੇ, ਦੋ ਮੰਗਾਉਂਗੇ ਜੀ ਤੇ ਸ਼ਿਪਿੰਗ ਤਾਂ ਤੁਹਾਨੂੰ ਪੰਜਾਹ ਹੀ ਪੈ ਜਾਣੀ ਹੈ। ਤੇ ਅੱਜ ਤੁਸੀਂ ਨਾਲ ਲੈ ਲਓ ਥੋੜ੍ਹੀਆਂ ਜਿਹੀਆਂ ਸ਼ਰਟਾਂ ਸਾਡੇ ਕੋਲੋਂ ਬਾਈ ਕਰ ਲਓ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਡੇਢ ਸੌ। ਦੇਖੋ ਜੀ, ਚੈੱਕ ਕਰੋ ਜੀ, ਲਓ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਸ਼ਰਟ ਦਾ, ਕਾਫੀ ਜਿਹੀ ਸ਼ੇਡ ਚ ਵਿੱਚ ਆਉਣੀ ਹੈ, ਕੈਮਲ ਕਲਰ ਹੈ ਇਹ। ਦੇਖੋ ਜੀ ਡਿਜ਼ਾਈਨ ਇਹਦਾ, ਤੇ ਅੱਜ ਇਹਦੀ ਪ੍ਰਾਈਸ ਰਹਿਣੀ ਆ ਡੇਢ ਸੌ ਜੀ, ਬਿਲਕੁਲ ਸੌਫਟ ਮੁਲਾਇਮ ਸ਼ਰਟ ਰਹਿਣ ਵਾਲੀ ਹੈ।
ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸ਼ਰਟ ਪੀਸ ਤੇ ਡਿਜ਼ਾਈਨ। ਇਹਨਾਂ ਵਿੱਚੋਂ ਜਿਹੜੀ ਸ਼ਰਟ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਦੇ ਉੱਪਰ ਅਸੀਂ ਆਪਣਾ ਨੰਬਰ ਮੈਂਸ਼ਨ ਕੀਤਾ ਗਿਆ ਹੈ ਤੇ ਮੇਰੀਆਂ ਭੈਣਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਇੰਸਟਾ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਠੀਕ ਹੈ ਜੀ, ਇੰਸਟਾ ਸਾਡੀ ਆਈਡੀ ਬਣੀ ਹੋਈ ਹੈ Waheguru Cloth House ਦੇ ਨਾਮ ਤੇ, ਡਿਸਕ੍ਰਿਪਸ਼ਨ 'ਚ ਅਸੀਂ ਦਿੱਤਾ ਹੋ ਗਿਆ ਇਹਦਾ ਲਿੰਕ, ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਹ ਵਾਲੀ ਸ਼ਰਟ ਦੇਖੋ ਜੀ, ਇਹ ਕਾਟਨ 'ਚ ਰਹੂਗੀ ਬਿਲਕੁਲ। ਉਹ ਜਿਹੜੀਆਂ ਸ਼ਰਟਾਂ ਦਿਖਾਈਆਂ ਤੁਹਾਨੂੰ ਲੀਚੀ ਬੀਚੀ 'ਚ ਰਹਿਣ ਵਾਲੀਆਂ ਸੀਗੀਆਂ, ਬਿਲਕੁਲ ਪਿਓਰ ਕਾਟਨ ਸੌਫਟ। ਤੇ ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਹੈ। ਦੇਖੋ ਜੀ, ਇਹਦਾ ਇਹਦੀ ਪ੍ਰਾਈਸ ਰਹੂਗੀ ਜੀ ਢਾਈ ਸੌ ਰੁਪਏ। ਲਓ ਜੀ, ਇਹਦੀ ਪ੍ਰਾਈਸ ਢਾਈ ਸੌ ਰਹਿਣੀ ਹੈ, ਤਮੰਨਾ ਦੀ ਹੈ, ਦੇਖ ਸਕਦੇ ਹੋ। ਇਸ ਅੱਜ ਦੇ ਸ਼ਰਟ ਪੀਸ ਤੇ ਕੱਟ ਪੀਸ, ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਕੱਲ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਦੇ ਲਈ।